ਕੀ ਕਾ ਖਾਲਸਾ ਵਾਹਿਗੁਰੂ ਅਤੇ ਅੱਜ ਜੋ ਜਨਰਲ ਅਜਲਾਸ ਹੋਇਆ ਹੈ ਮੈਂ ਸਮਝਦਾ ਕਿ 100 ਸਾਲ ਦੇ ਵਿੱਚ ਸਿੱਖਾਂ ਦੇ ਲਈ ਇਸ ਤੋਂ ਮੰਦ ਭਾਗਾ ਦਿਨ ਕੋਈ ਨਹੀਂ ਹੋ ਸਕਦਾ ਜਿਸ ਤਰ੍ਹਾਂ ਦਾ ਵਰਤਾਅ ਜਿਸ ਤਰ੍ਹਾਂ ਦਾ ਅੰਦਰ ਜੋ ਕੁਝ ਵਾਪਰ ਰਿਹਾ ਹੈ ਇੱਕ ਤਾਂ ਸਭ ਤੋਂ ਪਹਿਲੀ ਗੱਲ ਇਹ ਆ ਕਿ 100 ਸਾਲ ਦੇ ਵਿੱਚ ਇਹ ਪਹਿਲੀ ਵਰਤਵਾ ਹੋਇਆ ਹੈ ਕਿ ਸ਼੍ਰੋਮਣੀ ਕਮੇਟੀ ਵੱਲੋਂ ਜੋ ਇਹਨਾਂ ਵੱਲੋਂ ਜਥੇਦਾਰ ਲਾਇਆ ਉਹ ਅੱਜ ਇਸ ਹੌਸ ਦੇ ਵਿੱਚੋਂ ਐਬਸੈਂਟ ਹੋਇਆ ਇਸ ਤੋਂ ਪਹਿਲਾਂ ਜਿਸ ਦਿਨ ਤਾਜ ਕੋਸ਼ੀ ਸੀ ਸਿੱਖ ਜੱਤੇ ਬੰਦੀਆਂ ਦੇ ਵਿਰੋਧ ਕਰਨ ਇਹਨਾਂ ਨੇ ਲਾਇਆ ਜਥੇਦਾਰ ਦੀ ਦਸਤਾਰਬੰਦੀ ਨਹੀਂ ਹੋ ਸਕੀ ਰਾਤ ਨੂੰ ਚੋਰਾਂ ਦੀ ਤਰ੍ਹਾਂ ਸ਼੍ਰੋਮਣੀ ਕਮੇਟੀ ਦੇ ਸਿਕਤਰ ਨੇ ਉਹਦੇ ਸਿਰ ਤੇ ਪਾ ਕੇ ਰੱਖੀ ਉਸ ਤੋਂ ਬਾਅਦ ਫਿਰ ਦੂਸਰਾ ਮੌਕਾ ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗਰਲ ਦੀ ਜੋ ਕਿ ਇੱਕ ਪਰੰਪਰਾ ਹੈ ਉਹਨਾਂ ਵੱਲੋਂ ਦਸਤਾਰੀ ਦਿੱਤੀ ਗਈ ਅੱਜ ਮੈਂ ਸਮਝਦਾ ਕਿ ਇਹ ਸ਼ਹਿਰ ਇਤਿਹਾਸਕੇ ਤੀਸਰਾ ਮੋੜ ਆਇਆ ਹੈ ਇਸ ਜਨਰੇਡਾਰ ਦੀ ਜਥੇਦਾਰੀ ਨੂੰ ਰੱਦ ਕਰਦਾ ਕਿ ਸ਼੍ਰੋਮਣੀ ਕਮੇਟੀ ਦਾ ਜਿਹੜਾ ਜਨਰਲ ਹਾਊਸ ਹੈ ਕਿਉਂਕਿ ਉਹ ਵਿਦਆਊਟ ਵੋਟ ਪਾਪਰ ਜਿਹੜੇ ਨੇ ਉਹ ਮੈਂਬਰ ਨੇ ਇਸ ਹਾਊਸ ਦੇ ਉਹ ਗੈਰਹਾਜ਼ਰ ਹੋਏ ਤੋਂ ਇਸ ਲਈ ਮੈਂ ਸਮਝਦਾ ਕਿ ਨੈਤਿਕਤਾ ਦੇ ਆਧਾਰ ਤੇ ਵੀ ਅੱਜ ਕਲਿਪ ਸਿੰਘ ਗੜਗੜ ਉਹਨਾਂ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ ਦੂਸਰੀ ਗੱਲ ਜੋ ਅੰਦਰ ਇੱਕ ਬੀਬੀ ਕਰਨਜੀਤ ਕੌਰ ਜੋ ਸ਼੍ਰੋਮਣੀ ਕਮੇਟੀ ਮੈਂਬਰ ਨੇ ਉਹਨਾਂ ਦੇ ਨਾਲ ਇਸ ਤਰੀਕੇ ਨਾਲ ਬਦਸਲੂਕੀ ਕੀਤੀ ਗਈ ਇੱਕ ਪਾਸੇ ਕੁਰਬਾਨੀਆਂ ਤੁਕਾ ਸੁਣਾ ਕੇ ਸਾਨੂੰ ਗਿਆਨ ਦਿੰਦੇ ਨੇ ਕਿ ਉਹ ਬੰਦਾ ਆਖੀਏ ਜਦ ਜਮਹ ਰਾਜਾ ਕਿ ਅੱਜ ਇੱਕ 17 ਸਾਲਾਂ ਦੇ ਇੱਕ ਚੰਗੇ ਭਲੇ ਬੰਦੇ ਨੇ ਜਿਸ ਤਰੀਕੇ ਨਾਲ ਮੈਂ ਸਮਝਦਾ ਕਿ ਔਰਤ ਦੇ ਹੱਥ ਚ ਮੈਕ ਹੋਇਆ ਥੋੜੇ ਬਹੁਤ بڑا ਮੰਦ ਭਾਗਾ ਹੋਇਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਦੂਸਰੀ ਸਾਡੇ ਸਵਾਲ ਅਸੀਂ ਜੋ ਲਗਾਤਾਰ ਐਗਜ਼ੀਕਟਿਵ ਨੇ ਮਜੂਦਾ ਐਗਜ਼ੀਕਟ ਮੈਂਬਰ ਸਰਦਾਰ ਜਸਵੰਤ ਸਿੰਘ ਭੜਾਂ ਤੇ ਸਰਦਾਰ ਸਰਵੰਤ ਸਿੰਘ ਮਾਨਕੀ ਮੈਂਬਰ ਸ਼ੋਮੀ ਪੇਟੀ ਹਕਾ ਸਮਰਾਹ ਤੋਂ ਦਸਖਤ ਕਰੇ ਨੇ ਇਹਨਾਂ ਨੇ ਹਰ ਮੀਟਿੰਗ ਦੇ ਵਿੱਚ ਜੋ ਇਹਨਾਂ ਨੇ ਲਗਾਤਾਰ ਪੰਚ ਦੇ ਨਾਲ ਟਰੋਕ ਮਾਇਆ ਉਹਦਾ ਡਟ ਕੇ ਵਿਰੋਧ ਕੀਤਾ ਅੱਜ ਜਨਰਲ ਹਾਊਸ ਦੇ ਵਿੱਚ ਇਹਨਾਂ ਨੂੰ ਸਵਾਲ ਇਹੀ ਕਰਨੇ ਸੀ ਕਿਉਂਕਿ ਮੈਂ ਪਹਿਲਾਂ ਵੀ ਐਲਾਨ ਕੀਤਾ ਸੀ ਕਿ ਅਸੀਂ ਇਹਨਾਂ ਨੂੰ ਇਹ ਸਵਾਲ ਪੁੱਛ ਲੈਣੇ ਇਹ ਇਹ ਤੁਹਾਨੂੰ ਅਧਿਕਾਰ ਕੀ ਨੇ ਦਿੱਤੇ ਕਿਸ ਤਰੀਕੇ ਦੇ ਨਾਲ ਤੁਸੀਂ ਜਿਹੜਾ ਇਹਨਾਂ ਪਾਰਟੀਆਂ ਦਾ અપਮਾਨ ਕੀਤਾ ਔਰ ਪਾਰਟੀਆਂ ਦੇ ਤੁਸੀਂ ਚਾਕੇ ਵਰਕਰ ਜਿਹੜੇ ਨੇ ਕੋ ਉਥੋਪੇ ਤਾਂ ਅੱਜ ਮੈਂ ਸਮਝਦਾ ਕਿ ਇਤਿਹਾਸ ਦੇ ਵਿੱਚ ਇੱਕ ਮੋੜ ਆ ਕਿ ਦੇਖੋ ਹਰਮੰਦਰ ਸਾਹਿਬ ਦੇ ਇੱਥੇ ਅੰਮ੍ਰਿਤਸਰ ਸਾਹਿਬ ਸਾਰਾ ਸ਼ਹਿਰ ਜਾਮ ਹੈ ਜਿੱਥੇ ਬਹੁਤ ਵੱਡਾ ਜਿਹੜਾ ਇੱਕ ਰੋਸ ਧਰਨਾ ਇਸ ਵਜੋਂ ਚੱਲ ਰਿਹਾ ਹੈ ਡਬਲਿਊੀਟ ਇਕ ਸਾਲ ਵੱਲੋਂ ਤੇ ਦੂਸਰੇ ਪਾਸੇ ਅੱਜ ਹੌਸਲੇ ਵਿੱਚ ਇਹ ਜਿਹੜੀ ਗੱਲਬਾਤ ਤੁਹਾਡੇ ਸਾਹਮਣੇ ਹੋਈ ਹੈ ਤੁਸੀਂ ਮੈਂ ਪ੍ਰਿੰਸ ਸਾਹਿਬ ਨੂੰ ਵੀ ਕਹੂੰਗਾ ਕਿ ਉਹ ਵੀ ਜਰੂਰ ਆਪਣੇ ਖੇਤੇ ਤੇ ਚੜ੍ਹ। ਪਰ ਇਸ ਸਾਲ ਸਾਰੀ ਤੋਂ ਦੇਖੀ। ਇਹ ਸਾਰਾ ਤਸਵੀਰਤ ਅੱਜ ਜਿਹੜੀ ਮੀਟਿੰਗ ਸੀ ਇਹ ਬਹੁਤ ਨਰਾਜ਼ ਸੀ ਹੈ। ਉਹਦਾ ਮੁੱਖ ਏਜੰਡਾ ਕਿਤਾਬ ਬਸਤੀ ਪਾਸ ਤੋਂ ਨੂੰ ਉਸ ਰਾ 40 ਮੈਂਬਰਾਂ ਨੇ ਸਾਈਨ ਕਰਕੇ ਮਰਤਾ ਸੀਟ ਕਰਾਇਆ ਸੀ। ਉਹ ਏਜੰਡੇ ਚ ਲਿਉਣਾ ਜੀ ਇਸ जलों बजट पास कर दिता गुना टाइम के उत्तर जहाँ ने मता रसी सीट कराया सा बढ़िया अज्ला मता है ज नहीं प्रधान साहब ने, ने विजोट कहा जो मैं इस गलते यकीन बना पूरी इस गल की पूरी तो सुनवाई हो जलो उठ बोलन लगे है। ਮੈਂ ਕੋ ਰ ਮੈਂ ਕੋ ਇਹ ਨੂੰ ਤੋੜ ਕੇ ਲੈ ਗਿਆ ਤਾਂ ਇਹਨ ਤੋਂ ਕਾਬਲ ਵੀ ਤੇ ਇੰਨੀ ਤਕਬੇਸ਼ਾ ਹੀ ਇਸ ਹਾਊਸ ਦੇ ਵਿੱਚ ਉਹਨੇ ਕੀਤੀ ਹੈ ਕੀਤੀ ਇਸ ਕਰਕੇ ਕਿ ਜਿਹੜੇ ਸਿਧਾਂਤ ਦੀ ਗੱਲ ਕਰਨ ਵਾਲੇ ਉਹਨਾਂ ਦੀ ਆਵਾਜ਼ ਨਹੀਂ ਬਾਹਰ ਨਿਕਲਦੀ ਉਹਨਾਂ ਦੀ ਆਵਾਜ਼ ਬੁਲੰਦ ਨਹੀਂ 라ਉਂਦੀ ਇਹਦਾ ਨੇ ਇੱਕ ਵਿਅਕਤੀ ਵਿਸ਼ੇਸ਼ ਇਨਦਾਲ ਦੇ ਨਹੀਂ ਜੇ ਆਪਾਂ ਸਾਰੇ ਨੂੰ ਪਹਿਲੇ ਪਤਾ ਉਹਦੇ ਕੈਂਟ ਦੀ ਸਾਰਾ ਕੁਝ ਹੁੰਦਾ ਇਹ ਦੁਖ ਦੀ ਗੱਲ ਇਹ ਲੱਗਦੀ ਆ ਪ੍ਰਧਾਨ ਸਾਹਿਬ ਨੇ ਨਕਤਾ ਜਿਹੜਾ ਆਰਟਿਸਟ ਦੀ ਬਣਾ ਦਿੱਤਾ ਸੀ ਅਸੀਂ ਐਸਿਉਸ ਕਰਦੇ ਸੀ ਪ੍ਰਧਾਨ ਸਾਹਿਬ ਵੀ ਜੀ ਨੂੰ ਵੀ ਬਾਅਦ ਆਈ ਹੈ ਕਿ ਜਿਵੇਂ ਉਹਨਾਂ ਦੇ ਬੋਲੀ ਦੇ ਵਿੱਚ ਉਹਨਾਂ ਦੇ ਚਿਹਰੇ ਵਿੱਚ ਸੰਕੇਤਕ ਮੂਦ ਸੀਗਾ ਵੀ ਉਹ ਤਾਂ ਸਾਰਾ ਕੁਝ ਸਹੀ ਪਾਸੇ ਨਜਾਮ ਕੀਤਾ ਪਰ ਹੁਣ ਬੜਾ ਲੱਗਦਾ ਵੀ ਤਾਂ ਜਿਹੜਾ ਉਹਨਾਂ ਦਾ ਅਸਲੀ ਪਾਲਸੀ ਕਹਿੰਦਾ ਇਹ ਵਸੂਤਾ ਬੇਅਮੀ ਉਹ ਜਿਸ ਸੇਖਾਂ ਨੂੰ ਨਹੀਂ ਸੀਗੇ ਤੇ ਧੰਨਵਾਦ ਸਾਹਿਬ ਦਾ ਉਸ ਖਾਲਸਾ ਦਾ ਉਹਨਾਂ ਤੋਂ ਬੱਚਿਆਂ ਦਾ ਇਹ ਸਿੱਖਾਂ ਦੇ ਰੋਹ ਤੋਂ ਇੱਕ ਮੇਰੇ ਖੰਦੇ ਜੀਆ ਬਸ ਤੇ ਇਹ ਗੱਲ ਸੀ ਉੱਤੇ ਫਿਲੀ ਚੰਦੇਸ ਇੰਸਟਾਗ੍ਰਾਮ ਵੀ ਨਾਲ ਤੁਸੀਂ ਉਹਦਾ ਸਮਾਂ ਹੈ ਤੁਸੀਂ ਇੱਕ ਬੜੀਆ ਕਮੇਟੀ ਬਣਾਇਆ ਜੀ ਤਾਂ ਇਹ ਜਸਪਰਚੰਤ ਉਹ ਬਿਜ਼ਨਿਸ ਕੋਈ ਵਿਅਕਤੀ ਦਾ ਸਮੂਹ ਕਮੇਟੀ ਤੁਸੀਂ ਬਣਾਉਦੇ ਹੋ ਕੰਮ ਨੂੰ ਮਿੱਟੀ ਚ ਪਾ ਦੇਣ ਵਾਲੀ ਗੱਲ ਆ ਪਰਾਣੀਆਂ ਕਮੇਟੀਆਂ ਬਣਾਇਆਉਂਦੇ ਤੇ ਅਮਰੀਕਾ ਦੀ ਇੱਕ ਤਾਂ ਸਮਾਤਾ ਹੈ ਕਿੰਨੇ ਸਮੇਂ ਚਾਰ ਚੁੱਕੋ ਇੱਕ ਇਹਦਾ ਜਿਹੜਾ ਖੇਤਰ ਆ ਪੰਜਾਬ ਵਿਆਪੀ ਦੀ ਵੀ ਆਏ ਸੰਸਾਰ ਵਿਆਪੀ ਹੋਏ ਲੋਕ ਸਾਡੇ ਸੰਸਾਰ ਦੇ ਸਿੱਖਾਂ ਦੇ ਬਸਰੀਆ ਇਹਦੀ ਗੱਲਾਂ ਕਰਉਂਗੇ ਅਸੀਂ ਤੇ ਵੱਡਾ ਲੁਤਾਏ ਸੀ ਕਿ ਤੁਸੀਂ ਹਰ ਕਿਸਮ ਦੀ ਦਾ ਪਰਦਾ ਕਰਾ ਕੇ ਕਹਿੰਦਾ ਤੁਦਨ ਫਰ ਕਰਤਾ ਜਨਿਰ ਵਿਰਸਤ ਨੂੰ ਤੁਸੀਂ ਇਹ ਜੇ ਦੋਸ਼ ਲਾਈ ਮਨ ਕਰ ਦੋਸ਼ ਲਾ ਕੇ ਫਰਕ ਕਰਤਾ ਕੀ ਬੜੀ ਵੱਡੀ ਗੱਲ ਜ਼ਿੰਮੇ ਦਾ ਹਰਮਿੰਦਰ ਸਾਹਿਬ ਦਾ ਦਿਗੰਤ ਹੀ ਆ ਉਹ ਦੁਸ਼ਮਿੰਦਾਰ ਹੈ ਸਾਡੇ ਨਾਲ ਦੀ ਭਾਸ਼ਾ ਤੁਸੀਂ ਰੋਸ਼ੀ ਮੋਇਆ ਇਹ ਗੱਲਾਂ ਦਾ ਕੋਈ ਜਵਾਬ ਕੋਈ ਨਹੀਂ ਸੀ ਇਸ ਲਈ ਫੌਦੇ ਵੀ ਆ ਉਹਨਾਂ ਦੇ ਵਾਜੀ ਵੀ ਆ ਆਪ ਦੀ ਗੱਲ ਕਰ ਰਹੇ ਆ ਤੇ ਬਹੁਤ ਦਿਕੁਦੀ ਗੱਲ ਆ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਮੂਹਰੇ ਤੇ ਰੱਖ ਕੇ ਤਾਂ ਬਾਸਤਾ ਬਣਾਉਂਦੇ ਆ ਵੀ ਤੁਸੀਂ ਬੋਲਣਾ ਜੇ ਕੋਈ ਦੋਸ਼ ਇਸ ਕਰਕੇ ਅੱਜ ਦੀ ਜਿਹੜੀ ਇਹ ਮੀਟਿੰਗ ਦਾ ਅਜਲਾਸ ਸਾਹ ਹੁਣ ਤੱਕ ਦੇ 11 ਸਾਲਾਂ ਦੇ ਸਾਰੇ ਅਜਲਾਸਾਂ ਨੂੰ ਮਾਰ ਦਿੱਤਾ ਹੈ ਪਰ ਕੱਲਾ ਇਹ ਹੀ ਨਹੀਂ ਮੈਂ ਫੇਰ ਹੀ ਗੱਲ ਕਰਾਉਣਾ ਕਿ ਇਹ ਸੇ ਕੋਈ ਇਹਨਾਂ ਨੂੰ ਨੈਕਟਰਾਂ ਦੇ ਆਧਾਰ ਤੇ ਕੀ ਇਹ ਕੰਮ ਦਾ ਜਵਾਬ ਦੇ ਗਏ ਜਦੋਂ ਇਹਨਾਂ ਦਾ ਜ਼임ੇਦਾਰ ਇਸ ਹੌਸ ਦੇ ਵਿੱਚ ਐਂਟਰ ਨਹੀਂ ਹੋ ਸਕਿਆ ਤੋ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਜਣੀ ਹੈ ਇਹ ਘਟਨਾ ਮੈਂ ਸਮਝਦਾ ਵਾਪਰੀਆ ਔਰ ਜਿਸ ਤਰੀਕੇ ਦੇ ਨਾਲ ਇਹ ਅੰਦਰ ਦਾ ਮਾਹੌਲ ਬਣਾਇਆ ਗਿਆ ਦੇਖੋ ਅਸੀਂ ਜੇ ਵੀ ਗੁਰੂ ਸਾਹਿਬ ਦਾ ਅਗਰਬੋਸ਼ਕਾਰ ਕੀਤਾ ਮੈਂ ਸਮਝਦਾ ਕਿ ਸਾਰੇ ਬੰਦੀ ਬਿਜੇੜੇ ਮੈਂਬਰ ਸੀ ਹਾਲਾਂਕਿ ਉਹਦੀ ਐਡੀ ਤਰਤੂਤ ਦੇ ਬਾਰੇ ਜਿਸ ਤਰੀਕੇ ਦੇ ਨਾਲ ਉਹਨੇ ਮੈਗ ਨੂੰ ਹੱਥ ਪਾਇਆ ਹੈ ਤਾਂ ਵੈਸੇ ਉਹ ਚਿਤਰਾਰਾ ਯਾਰ ਸੀ ਉਸ ਟੈਪੋ ਦੇ ਜਿਹੜੀ ਉਹਦੀ ਤਰਤੂਤ ਸੀ ਪਰ ਕੇਵਲ ਤੇ ਕੇਵਲ ਦਾ ਬਚਾ ਜਿਹੜਾ ਹੋਇਆ ਹੈ ਇਹ ਧੰਨ ਗੁਰੂ ਗ੍ਰੰਥ ਸਾਹਿਬ ਸਰਕੀ ਪਾਸ਼ਾ ਕਰਕੇ ਇਹ ਹੋਇਆ ਉਹ ਇਸ ਕਰਕੇ ਮੈਂ ਖਾਲਸਾ ਪੰਥ ਨੂੰ ਕਹਿੰਦਾ ਕਿ ਤੁਹਾਡੀ ਜਿਹੜੀ ਇਹ ਭਾਵਨਾਵਾਂ ਨੇ ਜੁਲਿਸ਼ਾਈ ਉਹ ਅਸੀਂ ਕੋਸ਼ਿਸ਼ ਕਰਦੇ ਹਾਂ ਟੌਣ ਵਾਲੇ ਸਮੇਂ ਦੇ ਵਿੱਚ ਵੀ ਕਰਦੇ ਰਹਿਾਂਗੇ ਪਰ ਮੇਰਾ ਇਹ ਕੋਈ ਇੱਕ ਧੱਲਾ ਇਹ ਸ਼੍ਰੋਮਣੀ ਕਮੇਟੀ ਦੀ ਜਰਨਲਿਸਟ ਹੋਣ ਗੋਵੇ ਤਾਂ ਕਿ ਇਹ ਜਿਹੜਾ ਇਹ ਸਾਡੇ ਸਿਰ ਦੇ ਉੱਤੇ ਇਹ ਹਜਾ ਕਿਹੜਾ ਇੰਤਜ਼ਾਮ ਬੈਠਾ ਹੈ ਇਹ ਵੀ ਸਾਨੂੰ ਮਿਲ ਸਕੇ ਬਹੁਤ ਧੰਨਵਾਦ ਜੀ ਮਨੁੱਖੀ ਕਾਲਸਾ ਲੋਕਾਂ ਨੂੰ ਇਹਦੇ ਤੇ